ਇੱਕ ਵਾਰ ਸੰਤ ਸ਼੍ਰੀਮਾਨ ਬਾਬਾ ਈਸਰ ਸਿੰਘ ਜੀ rara sahib ਵਾਲਿਆਂ ਨੇ ਕਿਸੇ ਇਲਾਕੇ ਦੇ ਵਿੱਚ ਦੀਵਾਨ ਸਜਾਇਆ। ਜਿਸ ਵੇਲੇ ਦੀਵਾਨ ਸਜਾ ਰਹੇ ਸਨ, ਉਸ ਵੇਲੇ ਉਸੇ ਹੀ ਪਿੰਡ ਦੇ ਇੱਕ ਪੁੱਠੀ ਮੱਤ ਵਾਲੇ ਵਿਅਕਤੀ ਨੇ ਉੱਚੀ ਸਪੀਕਰ ਦੇ ਵਿੱਚ ਗੰਦੇ ਮੰਦੇ ਗੀਤ ਲਗਾ ਦਿੱਤੇ। ਉਸ ਨੇ ਹਰ ਤਰ੍ਹਾਂ ਦਾ ਵਿਘਨ ਪਾਉਣ ਦਾ ਯਤਨ ਕੀਤਾ ਕਿ ਮਹਾਂਪੁਰਸ਼ ਇਹ ਦੀਵਾਨ ਨਾ ਲਗਾ ਸਕਣ, ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਦੀਵਾਨ ਦੀ ਸਮਾਪਤੀ ਹੋਈ। ਦੀਵਾਨ ਦੀ ਸਮਾਪਤੀ ਤੋਂ ਬਾਅਦ ਮਹਾਂਪੁਰਖਾਂ ਨੇ ਉਸ ਨਗਰ ਦੀ ਸੰਗਤ ਨੂੰ ਆਖਿਆ ਕਿ ਤੁਹਾਡੇ ਵਿੱਚ ਕੋਈ ਅਣਖ, ਗੈਰਤ, ਜ਼ਮੀਰ ਨਾਂ ਦੀ ਚੀਜ਼ ਹੈਗੀ ਹੈ ਜਾਂ ਮਰ ਚੁੱਕੀ ਹੈ? ਤੁਹਾਡੇ ਹੀ ਇਲਾਕੇ ਦੇ ਇੱਕ ਵਿਅਕਤੀ ਨੇ ਚੱਲਦੇ ਦੀਵਾਨ ਵਿੱਚ ਵਿਘਨ ਪਾਉਣ ਦਾ ਯਤਨ ਕੀਤਾ। ਮਹਾਂਪੁਰਖਾਂ ਨੇ ਆਖਿਆ, ਇਸ ਦੁਸ਼ਟ ਦਾ ਇਸ ਸੰਸਾਰ ਤੇ ਰਹਿਣਾ ਨਹੀਂ ਬਣਦਾ। ਭਾਈ, ਜੋ ਵੀ ਇਸ ਦਾ ਸੋਧਾ ਲਾਵੇਗਾ, ਭਾਵ ਜੋ ਵੀ ਇਸ ਨੂੰ ਮਾਰ ਮੁਕਾਏਗਾ, ਉਸ ਨੂੰ ਕਦੇ ਵਾਸਤੇ ਵੀ ਹੱਥ ਕੜੀ ਨਹੀਂ ਲੱਗੇਗੀ। ਇਲਾਕੇ ਦੇ ਹੀ ਇੱਕ ਵਿਅਕਤੀ ਨੇ ਇੱਕ ਨਿਹੰਗ ਸਿੰਘ ਨੂੰ ਇਹ ਵਾਰਤਾ ਦੱਸੀ। ਨਿਹੰਗ ਸਿੰਘ ਨੇ ਉਸ ਦੁਸ਼ਟ ਵਿਅਕਤੀ ਦਾ ਸੋਧਾ ਲਾ ਦਿੱਤਾ, ਉਸ ਦੀ ਲਾਸ਼ ਦੇ ਟੋਟੇ-ਟੋਟੇ ਕਰਕੇ ਨਹਿਰ ਵਿੱਚ ਰੋੜ੍ਹ ਦਿੱਤੇ। ਇੱਕ ਦੋ ਦਿਨਾਂ ਬਾਅਦ ਪੁਲਿਸ ਆ ਕੇ ਉਸ ਨਿਹੰਗ ਸਿੰਘ ਨੂੰ ਆਪਣੇ ਨਾਲ ਥਾਣੇ ਲੈ ਗਈ ਅਤੇ 2-4 ਘੰਟਿਆਂ ਬਾਅਦ ਉਸ ਨੂੰ ਛੱਡ ਦਿੱਤਾ। ਜਦੋਂ ਉਸ ਨੂੰ ਨਾਲ ਲੈ ਕੇ ਗਏ, ਹੱਥ ਕੜੀ ਨਹੀਂ ਲੱਗੀ ਤੇ ਜਦੋਂ ਵਾਪਸ ਆਇਆ, ਉਦੋਂ ਵੀ ਕੋਈ ਹੱਥ ਕੜੀ ਨਹੀਂ ਲੱਗੀ ਸੀ, ਕੇਵਲ ਪੁੱਛ-ਗਿੱਛ ਕਰਕੇ ਹੀ ਛੱਡ ਦਿੱਤਾ। ਇਸ ਤਰ੍ਹਾਂ ਮਹਾਂਪੁਰਸ਼ਾਂ ਦਾ ਬਚਨ ਸੱਚ ਹੋਇਆ ਕਿ ਜਿਹੜਾ ਵੀ ਉਸ ਦੁਸ਼ਟ ਦਾ ਸੋਧਾ ਲਾਏਗਾ, ਉਸ ਨੂੰ ਕਦੇ ਵਾਸਤੇ ਵੀ ਹੱਥ ਕੜੀ ਨਹੀਂ ਲੱਗੇਗੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।